ਜੋਸ਼ ਵੀ ਬੜਾ ਤੇ ਹੌਸਲੇ ਵੀ ਖਰੇ ਨੇ। ਉਹ ਅਸੀਂ ਐਦਾਂ ਨਹੀਂਓ ਹਾਰਦੇ, ਸਾਡੇ ਹੱਥ ਵਾਹਿਗੁਰੂ ਨੇ ਫੜੇ ਨੇ, ਸਾਡੇ ਹੱਥ ਵਾਹਿਗੁਰੂ ਨੇ ਫੜੇ ਨੇ। ਇਹ ਕਹਾਣੀ ਆ ਚੰਦ ਸਿੰਘ ਸੰਧੂ ਦੀ, ਪਿੰਡ ਕੰਮਿਆਣੇ ਦਾ ਵਸਨੀਕ ਹੈ ਤੇ ਅੱਖਾਂ ਤੋਂ ਭਾਵੇਂ ਨਹੀਂ ਦਿਸਦਾ, ਪਰ ਚੰਦ ਸਿੰਘ ਉਹ ਹਰ ਕੰਮ ਕਰਦਾ ਜੋ ਆਮ ਬੰਦਾ ਕਰ ਸਕਦਾ। ਆਓ ਤੁਹਾਨੂੰ ਲੈ ਚੱਲਦੇ ਹਾਂ ਬਾਈ ਦੀ ਪੂਰੀ ਕਹਾਣੀ ਦੇ ਵੱਲ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਜੀ ਸਵਾਗਤ ਆ ਸਾਡੇ ਚੈਨਲ ਦੇ ਉੱਪਰ। ਅੱਜ ਅਸੀਂ ਖੜ੍ਹੇ ਹਾਂ ਪਿੰਡ ਕੰਮਿਆਣੇ ਦੇ ਵਿਖੇ ਤੇ ਮੇਰਾ ਪਿੰਡ ਹੀ ਹੈ ਕੰਮਿਆਣਾ। ਅੱਜ ਤੁਹਾਨੂੰ ਅਸੀਂ ਸਾਡੇ ਪਿੰਡ ਦੇ ਬਾਈ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੀ, ਜਿਨ੍ਹਾਂ ਨੂੰ 10 ਕੁ ਸਾਲ ਤੱਕ ਤਾਂ ਦਿਸਿਆ, ਪਰ ਉਦੋਂ ਬਾਅਦ ਕੁਦਰਤੀ ਉਹਨਾਂ ਦੀ ਨਿਗਾਹ ਚਲੀ ਗਈ ਤੇ ਅੱਜ ਉਹਨਾਂ ਨੂੰ ਅਸੀਂ ਤੁਹਾਡੇ ਰੂਬਰੂ ਕਰਾਉਣ ਜਾ ਰਹੇ ਹਾਂ। ਆਓ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਚੰਦ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਅਸੀਂ ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਤੁਸੀਂ ਸਾਨੂੰ ਇਹ ਦੱਸੋ ਜੀ ਵੀ ਤੁਹਾਡੀ ਨਿਗਾਹ ਕਿੰਨਾ ਕੁ ਚਿਰ ਤੋਂ ਤੁਹਾਡੀ ਨਿਗਾਹ ਚਲੀ ਗਈ ਜੀ? ਕਿੰਨੇ ਕੁ 10 ਸਾਲ ਦੇ ਸੀ ਤੁਸੀਂ?
10 ਸਾਲ ਦੇ ਜੀ।
ਠੀਕ ਹੈ ਜੀ। ਤੇ ਕੀ ਘਟਨਾ ਵਾਪਰੀ ਵੀ ਤੁਹਾਡੀ ਨਿਗਾਹ ਚਲੀ ਗਈ?
ਕੋਈ ਪਤਾ ਨਹੀਂ, ਪਰਮਾਤਮਾ ਨੂੰ ਹੀ ਗਈ ਬਸ।
ਅੱਛਾ ਜੀ। ਠੀਕ ਹੈ ਜੀ।
ਰਾਤ ਨੂੰ ਯਾਨੀ ਕਿ ਨਹੀਂ ਦਿੰਦਾ, ਨਰਾਤੇ ਵਾਂਗੂ, ਜਿਵੇਂ ਪਹਿਲਾਂ ਯੁੱਗ 'ਚ ਨਰਾਤਾ ਕਹਿੰਦੇ ਸੀ।
ਅੱਛਾ ਜੀ।
ਰਾਤ ਨੂੰ ਘੱਟ ਦਿੰਦਾ ਸੀ ਮਾੜਾ ਮੋਟਾ ਤੇ ਦਿਨੇ ਤੁਰਿਆ ਫਿਰਦਾ ਸੀ।
ਅੱਛਾ ਜੀ। ਅੱਛਾ ਜੀ।
ਉਦੋਂ ਬਾਅਦ ਜਮਾਂ ਹੀ ਚਲੀ ਗਈ 10ਵੇਂ 11ਵੇਂ ਸਾਲ 'ਚ।
ਠੀਕ ਹੈ ਜੀ।
ਉਦੋਂ ਬਾਅਦ 11ਵੇਂ ਸਾਲ 'ਚ ਜਮਾਂ ਹੀ ਨਿਗਾਹ ਗਈ, ਕੋਈ ਵਾਸਤਾ ਨਹੀਂ ਕੋਈ। ਹੁਣ ਊਂ ਹੈਗਾ, ਤੁਰਿਆ ਫਿਰਦਾ ਸਾਰੇ ਪਿੰਡ 'ਚ, ਬਾਹਰ ਅੰਦਰ ਵੀ ਜਾ ਵੜਦਾ, ਸ਼ਹਿਰ ਸ਼ੂਰ ਵੀ ਜਾ ਵੜੀਦਾ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ, ਵੀ ਸ਼ਹਿਰ ਵੀ ਚਲੇ ਜਾਂਦੇ ਹੋ ਤੁਸੀਂ?
ਹਾਂ, ਰਸ਼ਕੇ ਰੁਸ਼ਕੇ 'ਤੇ ਬਹਿ ਕੇ ਜਾਂ ਐਟੋ 'ਤੇ, ਜਿੱਥੇ ਜਾਣਾ ਉੱਥੇ ਵੀ ਅਗਲੇ ਨੂੰ ਕਹਿ ਦੇਣਾ ਵੀ ਇੱਥੇ ਤਾਰ ਦੇ ਜਾਂ ਉੱਥੋਂ ਬਹਾ ਲਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਬਾਕੀ ਆਪਦਾ ਇੱਥੇ ਪਿੰਡ 'ਚ ਤਾਂ ਸਾਰੇ ਹੀ ਤੁਰਿਆ ਫਿਰਦਾ, ਜਿਹਦੇ ਘਰੇ ਜਿਹਦੇ ਨਾਲ ਵਾਕਫੀਤੀ ਉਹਦੇ ਘਰੇ ਵੀ ਜਾ ਵੜੀਦਾ।
ਠੀਕ ਹੈ ਜੀ। ਠੀਕ ਹੈ ਜੀ।
ਜਾਣ ਪਛਾਣ ਵੀ ਹੁਣ ਜਿਵੇਂ ਤੇਰੇ ਨਾਲ ਆ, ਰਿੰਦੇ ਗਿੱਲ ਨਾਲ ਆ, ਤੇਰੇ ਨਾਲ ਆ, ਵੀ ਤੁਹਾਡੇ ਕੋਲੇ ਜਾ ਵੜਿਆ, ਤੁਹਾਡੇ ਕੋਲੇ ਬਹਿ ਖੜੋ ਗਿਆ, ਘਰੇ ਵੀ ਜਾ ਵੜਿਆ।
ਹਾਂਜੀ ਹਾਂਜੀ ਹਾਂ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਇਸ ਤਰ੍ਹਾਂ ਜਾ ਜੂ ਵੜੀਦਾ।
ਠੀਕ ਹੈ ਜੀ।
ਸਾਰੇ ਘੁੰਮ ਘੰਮ ਪਿੰਡ 'ਚ ਤਾਂ ਸਾਰੇ ਹੀ ਤੁਰੇ ਫਿਰਦਾ।
ਸਾਰੇ ਜਾਵੜੀਦਾ। ਤੇ ਬਾਈ ਚੰਦ, ਮੈਂ ਨਾ ਤੁਹਾਡੀ ਇੰਟਰਵਿਊ ਸੁਣੀ ਸੀ ਪਹਿਲਾਂ ਹੀ, ਆਪਣੇ ਪਿੰਡ ਦੇ ਮੁੰਡੇ ਨੇ ਪਾਈ ਸੀ, ਸਰਬਜੀਤ ਨੇ, ਤੇ ਤੁਹਾਨੂੰ ਕੈਸਟਾਂ ਦਾ ਬਹੁਤ ਸ਼ੌਂਕ ਸੀਗਾ। ਤੇ ਕੈਸਟਾਂ ਬਾਰੇ ਸਾਨੂੰ ਦੱਸੋ ਵੀ ਜਦੋਂ 40-50 ਕੈਸਟਾਂ ਦੇ ਵਿੱਚ ਤੁਸੀਂ ਕੈਸਟਾਂ ਕਿਵੇਂ ਪਛਾਣ ਲੈਂਦੇ ਵੀ ਇਹ ਮੇਰੀ ਕੈਸਟ ਆ, ਵੀ ਉਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਤੁਸੀਂ ਦੱਸੋ।
ਉਹਦੇ ਬਾਰੇ ਜੀ ਜਿਹੜਾ ਚੱਕਰ ਸੀ ਨਾ, ਉਹਦੇ 'ਤੇ ਆਪਦੀ ਕੋਈ ਨਿਸ਼ਾਨੀ ਲਾਈ ਹੁੰਦੀ ਸੀ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਨਿਸ਼ਾਨੀ ਯਾਨੀ ਕਿ ਹਰੇਕ ਬੰਦੇ ਨੂੰ ਨਹੀਂ ਉਸ ਨਿਸ਼ਾਨੀ ਦਾ ਪਤਾ ਲੱਗਦਾ ਜੀ।
ਠੀਕ ਹੈ ਜੀ।
ਆਪਦੀ ਯਾਨੀ ਕਿ ਜਿਵੇਂ ਤੇਰੀ ਚੀਜ਼ ਹੁਣ ਤੇਰੇ ਲੀੜੇ ਆ, ਤੂੰ ਆਪਦੇ ਬੈਗ ਦੇ ਵਿਚਾਲੇ ਰੱਖੇ ਵੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਮੈਂ ਲੀੜੇ ਧੋਂਦਾ ਸੀ ਆਪਦੇ, ਮੈਂ ਰਾਤ ਕੱਲ੍ਹ ਵੀ ਗੱਲ ਚੱਲੀ ਮਹਾਜਨ ਕੋਲੇ, ਉਹ ਲੱਟੇ ਕੋਲੇ, ਜਿਹਦੇ ਕੋਲੇ ਮੈਂ ਜਾ ਕੇ ਬਹਿੰਦਾ।
ਠੀਕ ਹੈ ਜੀ। ਅੱਛਾ ਅੱਛਾ ਜੀ। ਹਾਂਜੀ ਹਾਂਜੀ।
ਉਹ ਆਂਦਾ ਯਾਰ ਤੈਨੂੰ ਨਿਸ਼ਾਨੀ ਕੀ ਹੁੰਦੀ ਸੀ ਵੀ ਲੀੜੇ ਅੱਡੋ ਅੱਡੀ ਦੇ ਵੀ ਪਾ ਸਕਦਾ ਸੀ।
ਅੱਛਾ ਜੀ। ਹਾਂਜੀ ਹਾਂਜੀ।
ਮੈਂ ਕਿਹਾ ਜਦੋਂ ਮੈਂ ਲੀੜੇ ਧੋਂਦਾ ਸੀ ਨਾ ਆਪਦੇ, ਵੀ ਮਾਤਾ ਢਿੱਲੀ ਰਹਿੰਦੀ ਸੀ ਉਦੋਂ, ਇਹ ਤਾਂ ਛੋਟਾ ਤਾਂ ਵਿਆਹ ਹੀ ਨਹੀਂ ਸੀ ਅਜੇ।
ਹਾਂਜੀ। ਅੱਛਾ ਅੱਛਾ ਜੀ।
ਅਤੇ ਮੈਂ ਕਿਹਾ ਵੀ ਮੇਰੇ ਲੀੜੇ ਧੋ ਕੇ ਆਪਦੇ ਮੈਂ ਆਪ ਤਹਿ ਮਾਰ ਕੇ ਪਜਾਮਾ ਵਿਚਾਲੇ ਕਰ ਦਿੰਦਾ ਸੀ ਤੇ ਕੁੜਤੇ ਦੀ ਤਹਿ ਦੇ ਵਿਚਾਲੇ ਐਂ ਕਰ ਦਿੰਦਾ ਸੀ।
ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ ਜੀ।
ਤੇ ਮੈਨੂੰ ਆਂਹਦਾ, ਯਾਰ ਤੈਨੂੰ ਰੰਗ ਬਰੰਗ ਦਾ ਕੀ ਪਤਾ ਲੱਗਦਾ ਸੀ? ਮੈਂ ਕਿਹਾ ਰੰਗ ਦਾ ਤਾਂ ਮੈਨੂੰ ਨਹੀਂ ਸੀ ਪਤਾ ਲੱਗਦਾ, ਪਰ ਮੈਂ ਕਿਹਾ ਜਿਹੜੇ ਮੇਰੇ ਲੀੜੇ ਲਾਹੇ ਹੁੰਦੇ ਸੀ ਧੋਤੇ ਜਦੋਂ, ਉਹ ਮੈਂ ਤਹਿ ਜਦੋਂ ਸੁੱਕ ਗਏ, ਉਹ ਵਿਚਾਲੇ ਪਜਾਮੇ ਦੀ ਤਹਿ ਕਰ ਦੇਣੀ ਤੇ ਉੱਤੇ ਕੁੜਤੇ ਦੀ ਕਰ ਦੇਣੀ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਵੀ ਉੱਥੋਂ।
ਤੇ ਮੈਨੂੰ ਆਂਹਦਾ ਚੱਕਦਾ ਕਿਵੇਂ ਸੀ? ਮੈਂ ਕਿਹਾ ਉਹ ਹੇਠਾਂ ਉੱਤੇ ਰੱਖੇ ਹੁੰਦੇ, ਜਿਹੜਾ ਪਤਾ ਲੱਗਦਾ ਵੀ ਆਹ ਪਾ ਲਈਏ, ਆਹ ਪਾ ਲਈਏ।
ਅੱਛਾ ਜੀ।
ਉਹਦੇ 'ਚੋਂ ਮੈਂ ਕਿਹਾ ਵੀ ਉਹੋ ਜਿਹੇ ਹਿਸਾਬ ਨਾਲ ਆਪਦਾ ਚੱਕ ਲਈਦਾ ਵੀ ਹੇਠਾਂ ਕਿੰਨੇ ਤਿੰਨ ਚਾਰ ਸੂਟ ਹੀ ਹੁੰਦੇ ਆਪਣੇ ਗਰਮੀ ਵਾਲੇ, ਤਿੰਨ ਚਾਰ ਸਿਆਲ ਵਾਲੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਂ ਕਿਹਾ ਵੀ ਉਸ ਤਰ੍ਹਾਂ ਮੈਂ ਚੱਕ ਲੈਂਦਾ ਜੀ ਉਹਨਾਂ ਨੂੰ।
ਠੀਕ ਹੈ ਜੀ।
ਮੈਨੂੰ ਕਹਿੰਦਾ ਠੀਕ ਹੈ ਯਾਰ, ਕਹਿੰਦਾ ਇਸ ਤਰ੍ਹਾਂ ਨਿਗਾਹ ਹੋਣ ਦੇ ਨਾਤੇ ਵੀ ਲੀੜਾ ਕਿਤੇ ਪਜਾਮਾ ਚਿੱਟਾ ਪਾ ਲਿਆ, ਕੁੜਤਾ ਕਾਲਾ ਪਾ ਲਿਆ ਜਾਂ ਉਹੋ ਜਿਹਾ ਪਾ ਲਿਆ।
ਹਾਂਜੀ ਹਾਂਜੀ।
ਮੈਂ ਕਿਹਾ ਨਹੀਂ।
ਹਾਂਜੀ ਹਾਂਜੀ। ਠੀਕ ਹੈ ਜੀ, ਵੀ ਤੁਹਾਨੂੰ ਪਤਾ ਲੱਗ ਜਾਂਦਾ ਸੀਗਾ।
ਹਾਂ, ਵੀ ਉਹ ਜਦੋਂ ਆਪਦੀ ਤਹਿ ਮਾਰ ਕੇ ਐ ਰੱਖੀ ਹੁੰਦੀ ਸੀ ਯਾਰ, ਉਹ ਰੀਲਾਂ ਵਾਲੀ ਕੈਸਟਾਂ ਵਾਲੀ ਗੱਲ ਜਿਹੜੀ ਤੂੰ ਪਹਿਲਾਂ ਚਲਾ ਕੇ ਡਿਆ, ਉਹਦੇ ਵਾਂਗੂ ਉਹ ਚੱਕਰ ਇਹ ਸੀਗਾ ਵੀ ਉਹਦੇ 'ਤੇ ਕੋਈ ਨਾ ਕੋਈ ਸ਼ਾਰਟਕਟ ਨਿਸ਼ਾਨੀ ਲਾਈ ਹੁੰਦੀ ਸੀ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ। ਨਿਸ਼ਾਨੀ ਲਾਈ ਹੁੰਦੀ ਸੀ, ਠੀਕ ਹੈ ਜੀ।
ਹਾਂ, ਜਾਂ ਕਿਸੇ 'ਤੇ ਟੇਪ ਲਾਤੀ ਮਾੜੀ ਜਿਹੀ ਐਂ ਕੰਨੀ 'ਤੇ, ਜਾਂ ਉਹਦੇ ਉੱਤੇ ਕੋਈ ਕੱਟ ਲਾਤਾ ਮਾੜਾ ਜਿਹਾ, ਸੱਜੇ ਲਾਤਾ ਜਾਂ ਖੱਬੇ ਲਾਤਾ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਉਹਨਾਂ ਰੀਲਾਂ 'ਚ ਜਿਹੜੀਆਂ ਰੀਲਾਂ ਦੂਜੀਆਂ ਦੀਆਂ 40 50, ਉਹਨਾਂ 'ਚੋਂ ਵੇਖੀ ਜਾਣੀਆਂ, ਵੇਖੀ ਜਾਣੀਆਂ ਅਤੇ ਉਹ ਚੱਕ ਕੇ ਆਪਦੀ ਕੱਢ ਲੈਣੀ ਰੀਲ ਬਈ ਆਹ ਮੇਰੀ ਆ ਭਰਾਵਾ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਤੇ ਬਾਈ ਤੁਸੀਂ ਵੀ ਮੈਨੂੰ ਦੱਸਿਆ ਵੀ ਤੁਸੀਂ ਸਾਰੇ ਪਿੰਡ ਦਾ ਗੇੜਾ ਲਾ ਲੈਂਦੇ ਹੋ।
ਹਾਂ ਹਾਂ।
ਠੀਕ ਹੈ ਜੀ। ਕਦੇ ਕੋਈ ਬਾਈ ਐਂ ਨਹੀਂ ਹੋਇਆ ਵੀ ਯਾਰ ਮੈਨੂੰ ਡਰ ਲੱਗਦਾ ਜਾਂ ਵੀ ਮੈਂ ਕਿ ਕਾਸੇ ਦੇ ਮੇਰੇ ਕੋਈ ਵਿੱਚ ਨਾ ਵੱਜੇ, ਕਦੇ ਐਂ ਨਹੀਂ ਹੋਇਆ ਤੁਹਾਨੂੰ?
ਨਾ ਨਾ ਨਾ, ਕੋਈ ਵਾਸਤਾ ਨਹੀਂ ਕੋਈ, ਯਾਨੀ ਕਿ ਜਿਹੜਾ ਜਮਾਂ ਸਹੀ ਸਲਾਮਤ ਠੁੱਡੇ ਵਾਂਗੂ ਹੀ ਤੁਰੇ ਫਿਰੀਦਾ।
ਅੱਛਾ ਜੀ।
ਇੰਨਾ ਹੁੰਦਾ ਜ਼ਰੂਰ ਆ, ਕਈ ਵਾਰੀ ਜਿਹੜੇ ਪਾਸੇ ਨਹੀਂ ਕਦੇ ਗਏ ਉਧਰ ਥੋੜ੍ਹਾ ਜਿਹਾ ਭੈ ਵਾਂਗੂ ਅਤੇ ਡਰ ਡੁੱਕਰ ਵਾਂਗੂ ਆਉਂਦਾ, ਅਤੇ ਨਹੀਂ ਆਮ ਡਰ ਡੁੱਕਰ ਕੋਈ ਨਹੀਂ ਗਾ ਵੀ ਜਿਹੜੀ ਗਲੀ 'ਚ ਆਪਾਂ ਕਦੇ ਨਹੀਂ ਗਏ, ਜਮਾਂ ਹੀ ਨਹੀਂ ਗਏ, ਉਹਦੇ 'ਚ ਥੋੜ੍ਹਾ ਜਿਹਾ ਭੈ ਲੱਗਦਾ, ਕਿਉਂਕਿ ਉੱਥੇ ਨਾਲੀ ਨੂਲੀ ਦਾ ਨਹੀਂ ਪਤਾ ਹੁੰਦਾ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਨਹੀਂ ਗਏ, ਹਾਂਜੀ। ਹਾਂਜੀ ਹਾਂਜੀ।
ਅਤੇ ਜਿਹੜੇ ਪਾਸੇ ਰਹਿੰਦਾ ਮੈਂ, ਉਸ ਪਾਸੇ ਜਿਹੜੇ ਪਾਸੇ ਮਰਜ਼ੀ ਜਿਵੇਂ ਵੀ ਯਾਨੀ ਕਿ ਮਰਜ਼ੀ ਤੁਰਿਆ ਫਿਰਾਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਬਾਬੇ ਦੇ ਡੇਰੇ ਜਾਈਦਾ, ਸੁਬਾਹ ਸ਼ਾਮ ਜਾਈਦਾ, ਸ਼ਾਮ ਨੂੰ ਵੀ ਸੁਬਾਹ ਵੀ ਜਾਈਦਾ, ਅਤੇ ਅੱਡੇ ਨਹੀਂ ਜਾਈਦਾ, ਅੱਡੇ ਨਹੀਂ ਹੁਣ ਜਿੰਨੀਆਂ ਦੁਕਾਨਾਂ ਉਹਨਾਂ 'ਤੇ ਸਾਰੀਆਂ 'ਤੇ ਜਾਈਦਾ, ਮਾੜਾ ਮੋਟਾ ਕਿਸੇ ਮਹਾਜਨ ਕੋਲੇ ਜਾ ਕੇ ਬਹਿ ਗਏ, ਕਿਸੇ ਜਾਮਤ ਵਾਲੇ ਕੋਲੇ ਜਾ ਕੇ ਬਹਿ।
ਠੀਕ ਹੈ ਜੀ। ਟਾਈਮ ਪਾਸ ਹੋ ਜਾਂਦਾ ਚਲੋ ਇੰਨਾ।
ਹਾਂ ਹਾਂ।
ਠੀਕ ਹੈ ਜੀ।
ਬਾਈ ਦੀ ਇੱਕ ਖਾਸੀਅਤ ਹੋਰ ਵੀ ਹੈ।
ਹਾਂਜੀ।
ਬਾਈ ਜਿੰਨਾ ਜਿਹੜੇ ਬੰਦੇ ਨੇ ਇਹਦੇ ਨਾਲ ਇੱਕ ਵਾਰ ਗੱਲ ਕਰ ਲਈ ਨਾ, ਵੀ 5 ਮਿੰਟ 10 ਮਿੰਟ ਇੱਕ ਵਾਰ ਇਹਦੇ ਬਾਈ ਨਾਲ ਗੱਲ ਕਰ ਲਈ, ਬਾਅਦ 'ਚ ਸਾਰੀ ਉਮਰ ਉਹ ਬੰਦਾ ਜਦੋਂ ਬੁਲਾਊਗਾ ਉਹਦਾ ਨਾਂ ਲੈ ਕੇ ਬੁਲਾ ਲੈਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤਕਰੀਬਨ ਆਪਣੇ ਸਾਰੇ ਪਿੰਡ ਦੇ 1000 1200 ਬੰਦਾ ਹੈ, ਸਾਰਿਆਂ ਨੂੰ ਪਛਾਣ ਦਿੰਦਾ ਵੀ ਫਲਾਨੇ ਨੇ ਆਵਾਜ਼ ਮਾਰੀ।
ਹਾਂਜੀ ਹਾਂਜੀ। ਤੇ ਬਾਈ ਐਂ ਕਿਵੇਂ ਪਤਾ ਲੱਗ ਜਾਂਦਾ ਵੀ ਤੁਹਾਨੂੰ, ਜਿਵੇਂ ਪਿੰਡ ਦਾ ਬੰਦਾ ਕੋਈ, ਜਿਵੇਂ ਮੈਂ ਬੈਠਾ, ਮੈਨੂੰ ਤੁਸੀਂ ਬੁਲਾ ਲਿਆ ਜਾਂ ਰਿੰਦਾ ਆਇਆ, ਕਿ ਆਵਾਜ਼ ਤੋਂ ਹੀ ਪਤਾ ਲੱਗ ਜਾਂਦਾ ਜੀ?
ਆਵਾਜ਼ ਤੋਂ ਪਰਖ ਆ ਜਾਂਦੀ ਆ।
ਅੱਛਾ ਜੀ।
ਆਵਾਜ਼ ਤੋਂ ਇਸ ਤਰ੍ਹਾਂ ਹੁੰਦਾ ਨਾ, ਤੁਹਾਡੇ ਨਾਲ ਹੁਣ ਮੇਰੀ ਆਵਾਜ਼ ਅਟੈਚ ਹੋ ਗਈ, ਤੇ ਤੇਰਾ ਮੈਨੂੰ ਪਤਾ ਲੱਗ ਗਿਆ ਵੀ ਹੁਣ ਤੂੰ ਤਾਂ ਮੈਨੂੰ ਪਹਿਲੀ ਗੱਲ ਅੱਜ ਮਿਲਿਆ ਹੀ, ਬਚਪਨ ਦਾ ਤੁਹਾਨੂੰ ਤਾਂ ਛੋਟੇ ਹੁੰਦੇ ਨੂੰ ਚੱਕਿਆ ਵਾ, ਉਦੋਂ ਦੇ ਮਿਲੇ ਕਿਤੇ ਮਾੜਾ ਮੋਟਾ ਵਿੱਚ ਮਿਲਿਆ।
ਹਾਂਜੀ। ਅਟੈਚ ਹੋ ਗਈ। ਮੈਂ ਵੀ ਦੱਸਦਾ, ਮੈਂ ਪਿੰਡ 'ਚ ਪਹਿਲਾਂ ਚਲੋ ਗਰਾਊਂਡ ਆਉਂਦੇ ਹੁੰਦੇ ਸੀਗੇ, ਹੁਣ ਪਿੰਡ ਦੇ ਵਿੱਚ ਮੈਂ ਘੱਟ ਆਉਣਾ। ਹਾਂਜੀ ਹਾਂਜੀ, ਕਿਉਂਕਿ ਰਿੰਦਾ ਹੋ ਗਿਆ, ਚਲੋ ਇਹ ਤਾਂ ਤੁਹਾਨੂੰ ਮਿਲਦੇ ਹੀ ਰਹਿੰਦੇ ਸੱਥ ਦੇ ਵਿੱਚ।
ਹਾਂ ਹਾਂ ਹਾਂ। ਇਹ ਤਾਂ ਮੇਰੇ ਕੋਲ ਡੇਲੀ ਮਿਲਦਾ ਨਾ।
ਠੀਕ ਹੈ ਜੀ, ਇਹ ਸੱਥ ਦੇ ਵਿੱਚ ਤਾਸ਼ ਖੇਡਦੇ, ਚਲੋ ਪਿੰਡ 'ਚ ਬਹਿੰਦੇ, ਮੈਂ ਪਿੰਡੋਂ ਬਾਹਰ ਕਰਕੇ ਵੀ ਤੁਹਾਡੇ ਨਾਲ ਨਹੀਂ ਆਪਾਂ ਆਏ ਕਦੇ।
ਹਾਂ ਹਾਂ ਹਾਂ।
ਠੀਕ ਹੈ ਜੀ। ਤੇ ਬਾਈ ਕਦੇ ਆਏ ਆਪਣੇ ਪ੍ਰਮਾਤਮਾ ਨਾਲ ਸ਼ਿਕਵਾ ਜਿਹਾ ਨਹੀਂ ਹੋਇਆ ਵੀ ਮੈਨੂੰ ਦਿਸਦਾ ਨੀਗਾ, ਤੇ ਤੁਹਾਡਾ ਦਿਲ ਨਹੀਂ ਕਰਦਾ ਵੀ ਮੈਂ ਵੀ ਆਪਣੇ ਪਿੰਡ ਨੂੰ ਦੇਖਾਂ ਜਾਂ ਮੇਰੇ ਯਾਰ ਬੇਲੀਆਂ ਨੂੰ ਮੈਂ ਦੇਖਾਂ?
ਯਾਰਾਂ ਬੇਲੀਆਂ ਨੂੰ ਦੇਖੀਏ ਫਿਰ, ਜਿਹੜੀ ਇਹ ਪਰਮਾਤਮਾ ਦੀ ਚੀਜ਼ ਹੈ, ਇਹਦੇ ਅੱਗੇ ਆਪਣਾ ਜ਼ੋਰ ਨਹੀਂ ਨਾ ਕੋਈ।
ਹਾਂਜੀ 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 ਹਾਂਜੀ।
ਇਸ ਚੀਜ਼ ਅੱਗੇ ਆਪਣਾ ਜ਼ੋਰ ਨਹੀਂ, ਜੀ ਤਾਂ ਕਰਦਾ ਵੀ ਇਹਦਾ ਦੁਨੀਆ ਰੰਗ ਬਰੰਗੀ ਆ, ਉਹਨੂੰ ਦੇਖੀਏ ਕੋਈ ਕਿਵੇਂ ਆ, ਕੋਈ ਕਿਵੇਂ ਆ, ਕੋਈ ਕਿਵੇਂ ਆ, ਪਰ ਨਹੀਂ, ਜਦੋਂ ਹੁਣ ਪਰਮਾਤਮਾ ਨਹੀਂ ਚਾਹੁੰਦਾ ਗਾ ਤਾਂ ਇਹਦੇ 'ਚ ਆਪਣਾ ਕੋਈ ਜ਼ੋਰ ਵੀ ਨਹੀਂ।
ਠੀਕ ਹੈ ਜੀ। ਹਾਂਜੀ ਹਾਂਜੀ। ਦੇਖੀਏ। ਪਰਮਾਤਮਾ ਨੇ। ਠੀਕ ਹੈ ਜੀ। ਠੀਕ ਹੈ ਜੀ। ਤੇ ਤੁਸੀਂ ਚੰਦ ਜੀ ਇਹ ਦੱਸੋ ਵੀ ਤੁਸੀਂ ਆਪਣੇ ਚਾਚੇ ਤਾਇਆਂ ਨੂੰ ਤਾਂ ਸਾਰਿਆਂ ਨੂੰ ਤੁਸੀਂ ਜਾਣਦੇ ਹੋਵੋਗੇ, ਸਾਰਾ ਤੁਹਾਨੂੰ ਪਤਾ ਹੀ ਹੋਣਾ।
ਜਾਣਦੇ ਤਾਂ ਹੈਗੇ, ਪਰ ਇਹਨਾਂ ਦੀ ਰੂਬਰੂ ਯਾਨੀ ਕਿ ਸ਼ਕਲ ਸ਼ਕਾਂਤ ਤੋਂ ਨਹੀਂ ਕੋਈ।
ਸ਼ਕਲ ਤੋਂ ਨਹੀਂ ਪਤਾ ਲੱਗਦਾ। ਠੀਕ ਹੈ ਜੀ।
ਹਾਂ, ਕਿਉਂਕਿ ਜਦੋਂ ਉਦੋਂ ਬਚਪਨ ਸੀਗਾ 12 ਸਾਲ ਦਾ ਹੀ, 10-12 ਸਾਲ ਦਾ, ਐਂ ਤਾਂ ਹੁਣ ਉਦੋਂ ਭੇਡਾਂ ਵੀ ਚਾਰਦਾ ਰਿਹਾ ਆਪਦੇ ਖੇਤ ਸਾਡੇ ਇੱਧਰ
ਠੀਕ ਹੈ ਜੀ। ਠੀਕ ਹੈ ਜੀ।
ਨਾਲ ਜਾ ਵੜਦਾ ਸੀ ਸਾਡੇ ਕੋਲ।
ਠੀਕ ਹੈ ਜੀ। ਠੀਕ ਹੈ ਜੀ।
ਇੱਧਰ ਮੈਂ ਵਾਲੇ ਖੇਤ ਆ ਬੁੱਢੜੀ ਇੰਨੀ, ਇੱਧਰ ਵੀ ਜਾ ਜੂ ਵੜਦਾ ਸੀ, ਮੈਂ ਇਕੱਲਾ ਹੀ ਜਾ ਵੜਦਾ ਸੀ ਉਦੋਂ ਤਾਂ।
ਠੀਕ ਹੈ ਜੀ। ਠੀਕ ਹੈ ਜੀ।
ਆਹ ਸੋਟੀ ਤਾਂ ਮੈਂ 20 ਕੁ ਸਾਲ ਦਾ ਹੀ ਰੱਖਣ ਲੱਗਾ, ਸੋਟੀ ਤਾਂ ਮੈਂ ਜਮੇ ਨਹੀਂ ਰੱਖਦਾ ਸੀ, ਐਂ ਹੀ ਤੁਰਿਆ ਫਿਰਦਾ ਸੀ ਸਾਰੇ
ਛੋਟੀ,
ਅੱਛਾ ਅੱਛਾ ਜੀ।
ਬਿਨਾਂ।
ਹਾਂ, 20 ਸਾਲ ਦੀ ਛੋਟੀ ਹੈ।
ਠੀਕ ਹੈ ਜੀ।
ਪਹਿਲਾਂ ਮੈਂ ਸੋਟੀ ਵੀ ਨਹੀਂ ਰੱਖਦਾ ਸੀ ਇੱਥੇ ਪਿੰਡ 'ਚ ਆਪਣੇ ਬਗੈਰ ਸੋਟੀ ਤੋਂ।
ਠੀਕ ਹੈ ਜੀ।
ਇਹ ਵੀ ਸੋਟੀ ਪੰਡਤ ਸਰਬਣ ਮਰ ਗਿਆ ਜਿਹੜਾ ਵਿਚਾਰਾ, ਉਸ ਨੇ ਰਖਾਉਣ ਲਾਈ।
ਠੀਕ ਹੈ ਜੀ। ਹਾਂਜੀ ਹਾਂਜੀ।
ਉਹ ਆਂਦਾ ਪੁੱਤ ਕੁੱਤਾ ਬਿੱਲਾ ਕੋਈ ਨਾ ਕੋਈ ਪੈ ਜਾਂਦਾ ਜਾਂ ਕੋਈ ਪਸ਼ੂ ਹੀ ਮਾਰਨ ਵਾਲਾ ਹੁੰਦਾ, ਵੀ ਊਂ ਤਾਂ ਤੂੰ ਤੁਰਿਆ ਫਿਰਦਾ, ਚੱਲ ਠੀਕ ਆ ਕਿਤੇ ਨਾਲੀ 'ਚ ਵੱਜ ਗਿਆ ਜਾਂ ਨਾ ਵੀ ਵੱਜ ਗਿਆ, ਪਰ ਤੈਨੂੰ ਪਤਾ ਹੈਗਾ ਵੀ ਇੱਥੇ ਨਾਲੀ ਹੁੰਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਪਰ ਉਹ ਪੰਡਤ ਜੀ ਨੇ ਦੱਸਿਆ, ਉਹ ਆਂਦਾ ਵੀ ਤੂੰ ਨਾ ਸੋਟੀ ਲਾਜ਼ਮੀ ਰੱਖਿਆ ਕਰ ਕੋਲੇ, ਭਾਵੇਂ ਛਮਕੀ ਰੱਖ ਲਿਆ ਕਰ ਮਾੜੀ ਜੀ, ਜੇ ਚੰਗੀ ਰੱਖ ਲਏਗਾ ਤਾਂ ਉਹ ਤਾਂ ਤੇਰੀ ਸੇਫਟੀ ਆ, ਤੇ ਪਰ ਵੀ ਇਹਦੇ ਦਾਲੇ ਕੁੱਤਾ ਬਿੱਲਾ ਨਹੀਂ ਆਉਂਦਾ ਤੇਰੇ।
ਅੱਛਾ ਜੀ। ਹਾਂਜੀ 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 ਹਾਂਜੀ। ਠੀਕ ਹੈ ਜੀ।
ਇਹ ਸੋਟੀ ਤਾਂ ਮੈਂ ਹੁਣ ਦੀ ਹੀ ਰੱਖਣ ਲੱਗਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ।
ਇੱਥੇ ਪਿੜ ਸੀ, ਇੱਥੇ ਪਿੜ ਸੀਗੇ।
ਹਾਂਜੀ ਹਾਂਜੀ। ਅੱਛਾ ਜੀ।
ਇਹਨਾਂ ਪਿੜਾਂ ਦੇ ਵਿੱਚ ਸਾਡੇ ਦਾਣੇ ਕੱਢਦੇ ਨੇ ਲੋਕੀ।
ਅਸੀਂ ਪਹਿਲਾਂ ਇਹਨਾਂ ਦੇ ਆਪਣੇ, ਤੁਸੀਂ ਚਾਚਾ ਜੀ ਲੱਗਦੇ ਹੋ ਨਾ ਇਹਨਾਂ ਦੇ?
ਹਾਂ, ਚਾਚਾ ਜੀ।
ਚਾਚਾ ਜੀ ਨਾਲ ਗੱਲ ਕਰਾਉਣੀ ਤੇ ਦੱਸੋ ਜੀ ਇਹਨਾਂ ਦੇ ਵੀ ਤੁਸੀਂ।
ਅੱਛਾ, ਇੱਥੇ ਪਿੜ ਹੁੰਦੇ ਸੀ ਸਾਡੇ ਤੇ ਲੋਕੀ ਕਥਲੰਗਾਂ ਨਾਲ ਕੁੱਟ ਕੇ ਛੋਲੇ ਕੱਢਦੇ ਹੁੰਦੇ ਸੀ, ਗਾਹ ਕੇ ਕਣਕ ਕੱਢਦੇ ਹੁੰਦੇ ਸੀਗੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਦਾਣੇ ਕੱਢ ਕੇ ਜਦੋਂ ਸਾਰੇ ਪਿੜ ਵਿਹਲੇ ਹੋਣੇ ਜਾਂ ਉਹਦਾ ਬੋਲ ਚੱਕਣਾ, ਬੋਲ ਚੱਕਣਾ ਤੇ ਉਦੋਂ ਮਗਰੋਂ ਰੀੜੀ ਬਣਦੀ ਸੀ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਇਹ ਸਰਬਣ ਪੰਡ ਤੇ ਸੀ, ਆਜਾ ਚੰਦ ਲੈ ਲਾ ਰੀੜੀ ਓਏ। ਇਹ ਰੀੜੀ ਵੀ ਝੋਲੀ 'ਚ ਪਵਾ ਕੇ ਲਿਜਾਂਦਾ ਰਿਹਾ, ਹੱਟੀ ਜਾਂਦੇ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਸ਼ਾਹੂਕਾਰ ਦੀ ਹੱਟੀ ਹੁੰਦੀ ਸੀ ਇੱਥੇ।
ਅੱਛਾ, ਹਾਂਜੀ ਹਾਂਜੀ।
ਹਾਂ
ਪਹਿਲਾਂ ਇੱਥੇ ਰਮੇਸ਼ ਦੀ ਹੱਟੀ ਹੁੰਦੀ ਸੀ ਆਪਣੇ।
ਹਾਂ, ਇਹ ਤਾਂ ਬਾਅਦ ਚ ਹੁਣ ਹੋਈਆਂ ਨਾ ਹੱਟੀਆਂ, ਪਹਿਲਾਂ ਪਹਿਲਾਂ ਪੁਰਾਣੇ।
ਹਾਂ, ਨਹੀਂ ਨਹੀਂ, ਪਹਿਲਾਂ ਇੱਕ ਸੁਖਬੀਰੀ ਕੇ ਘਰ ਕੋਲੇ ਹੁੰਦੀ ਸੀ ਆਪਣੇ ਡੇਰੇ ਕੋਲੇ।
ਹਾਂ, ਤੇ
ਪਹਿਲਾਂ ਪੁਰਾਣੀ ਹੋਣੀ ਆ।
ਹਾਂ, ਪੁਰਾਣੀ ਸ਼ਾਹੂਕਾਰ ਸੀ ਆਪਣੇ ਨਖੇ ਨਾਲ ਤਾਇਆ ਹੇਮੇਰਾ ਤਾਇਆ ਸੀ।
ਪੁਰਾਣੀ। ਠੀਕ ਹੈ ਜੀ।
ਫੌਜ ਚੋਂ ਆਇਆ ਸੀ।
ਠੀਕ ਹੈ ਜੀ।
ਤੇ ਉਹ ਕੋਈ ਕਾਰੋਬਾਰ ਨਹੀਂ ਕਰ ਸਕਦਾ, ਪੈਲੀ ਸੀ 20-25 ਕਿੱਲੇ ਉਹਦੇ ਕੋਲੇ।
ਠੀਕ ਹੈ ਜੀ।
ਤੇ ਉਹਨਾਂ ਦੇ ਉੱਤੇ ਤੂੰ ਇਹ ਹੱਟੀ ਪਾ ਲਾ।
ਅੱਛਾ ਜੀ।
ਉਹ ਜੱਟ ਕਿਵੇਂ ਹੱਟੀ ਪਾ ਲੂ, ਉਹ ਹੱਟੀ ਪਾ ਲਈ, ਉਹਨੂੰ ਸ਼ਾਹੂਕਾਰ ਸ਼ਾਹੂਕਾਰ ਵੱਜਣ ਲੱਗ ਪਿਆ ਸੀ।
ਠੀਕ ਹੈ ਜੀ।
ਜਿਵੇਂ ਉਸ ਸਕਬੀਰੀ ਨੇ ਹੱਟੀ ਪਾਈ ਨਾ, ਇਹਨੂੰ ਮੈਂ ਇਵੇਂ ਆਣਾ।
ਤੇ ਹਾਂਜੀ ਹਾਂਜੀ। ਅੱਛਾ ਜੀ।
ਤੇ ਉਹ ਜੋ ਜਾਂਦਾ ਸੀ ਨਾ ਹੱਟੀ, ਉਹ ਵੀ ਹੱਟੀ, ਉਹ ਰੂੰਗਾ ਦਿੰਦਾ ਸੀ ਇਹਨਾਂ ਨੂੰ ਪਕੌੜੀਆਂ।
ਹਾਂਜੀ ਹਾਂਜੀ। ਹਾਂਜੀ।
ਤੇ ਉਹਨੇ ਦੇਖ ਲਈ ਹੱਟੀ, ਉਹਦੇ ਜਾਣਾ ਵੀ ਸੋ ਸ਼ਾਹੂਕਾਰ ਕਪੂਰ ਸਿੰਘ ਨਾਂ ਸੀ ਉਹਦਾ।
ਠੀਕ ਹੈ ਜੀ। ਤੇ ਹਾਂਜੀ ਹਾਂਜੀ। ਠੀਕ ਹੈ। ਤੇ ਸਾਨੂੰ ਇਹ ਦੱਸੋ ਵੀ ਇਹਨਾਂ ਦਾ ਹੁਣ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਜੀ?
ਗੁਜ਼ਾਰਾ ਜੀ ਟਾਈਮ ਪਾਸ ਨਾ ਕੀ, 2 ਕਿੱਲੇ ਜ਼ਮੀਨ ਹੈ।
ਠੀਕ ਹੈ ਜੀ।
ਉਹ ਠੇਕੇ ਠੁੱਕੇ ਦੇ ਨੇ, ਕਣਕ ਆਪਦੀ ਆ।
ਠੀਕ ਹੈ ਜੀ।
ਆਪ ਵੀ ਦਿੰਦੇ ਆ, ਝੋਨਾ ਠੇਕੇ ਦੇ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਪਾਣੀ ਪੂਣੀ ਦਾ ਪ੍ਰਬੰਧ ਨਹੀਂ।
ਠੀਕ ਹੈ ਜੀ।
ਤੇ
ਵੀ ਇਹ ਵਿਚਾਰੇ ਦਾ ਵੀ ਘਰ ਦਾ ਵੀ ਠੀਕ ਠਾਕ ਹੀ ਆ ਵਿਚਾਰੇ ਨੂੰ, ਮਸਾਂ ਮੁਸ਼ਕਲ ਹੀ ਆ ਗੁਜ਼ਾਰਾ ਹੁੰਦਾ।
ਹਾਂ, ਮੁਸ਼ਕਲ, ਹਾਂ ਮੁਸ਼ਕਲ ਆ, ਮੁਸ਼ਕਲ ਆ, ਇਹਦਾ ਗੁਜ਼ਾਰਾ ਬਹੁਤ ਮੁਸ਼ਕਲ ਆ।
ਠੀਕ ਹੈ ਜੀ।
ਚੱਲ ਅੱਜ ਤਾਂ ਭਰਾ ਹੈਗਾ ਨਾਲ ਦੇਈ ਜਾਂਦਾ, ਭਰਜਾਈ ਹੈ।
ਹਾਂ ਹਾਂਜੀ ਹਾਂਜੀ।
ਤੇ ਜੇ ਕੋਈ ਨਾ ਦੇਵੇ ਤੇ ਇਹਦਾ ਮੁਸ਼ਕਲ, ਬਾਹਲਾ ਮੁਸ਼ਕਲ ਆ।
ਵਧੀਆ, ਕਿਉਂਕਿ ਚਲੋ ਹਰੇਕ ਦੇ ਭਰਾ ਭਰਜਾਈ, ਕਿਉਂਕਿ ਆ ਕਲਯੁੱਗ ਦਾ ਜ਼ਮਾਨਾ ਹੀ ਆਪਾਂ ਕਹਿ ਸਕਦੇ ਹਾਂ ਵੀ ਅੱਜ ਕੱਲ੍ਹ ਕੋਈ ਨਹੀਂ ਸਿਆਣਦਾ ਜੀ, ਸਗਾ ਭਰਾ ਨਹੀਂ ਸਿਆਣਦਾ।
ਹਾਂ, ਤੇ ਕੋਈ ਸਮਝਦਾ। ਹਾਂ, ਨਹੀਂ ਨਹੀਂ
ਪਰ ਚਲੋ ਸ਼ਾਬਾਸ਼ ਹੈ ਵੀ ਚੰਦ ਬਾਈ ਦੇ ਭਰਾ ਦੀ ਵੀ ਜੋ ਇਹਨਾਂ ਨੂੰ ਚਲੋ ਰੋਟੀ ਪਾਣੀ ਦੇਈ ਜਾਂਦੇ ਆ ਬੈਠੇ ਨੂੰ।
ਦੇਈ ਜਾਂਦੇ ਆ।
ਪਰ ਮੈਂ ਆਪਣੇ ਚੈਨਲ ਦੇ ਜ਼ਰੀਏ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੋ ਬੈਠੇ ਆ, ਵੀਰ ਦੀ ਹੈਲਪ ਜ਼ਰੂਰ ਕਰਿਓ। ਵੀਰ ਦਾ ਆਪਾਂ ਅਕਾਊਂਟ ਨੰਬਰ ਤੇ ਮੋਬਾਇਲ ਨੰਬਰ ਜ਼ਰੂਰ ਆਪਣੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੇ ਬਾਕੀ ਅਸੀਂ ਗੱਲ ਕਰਦੇ ਹਾਂ ਬਾਈ ਦੇ ਪਰਿਵਾਰ ਦੇ ਨਾਲ, ਘਰੇ ਬਾਈ ਨੂੰ ਲੈ ਕੇ ਚੱਲਦੇ ਹਾਂ ਤੇ ਘਰੇ ਜਾ ਕੇ ਬਾਈ ਦੇ ਨਾਲ ਮਾਤਾ ਜੀ ਨਾਲ ਵੀ ਗੱਲ ਕਰਦੇ ਹਾਂ, ਜੇ ਅਗਰ ਸਾਨੂੰ ਘਰੇ ਮਿਲ ਗਏ ਤਾਂ। ਤੇ ਆਓ ਆਪਾਂ ਫਿਰ ਘਰੇ ਚੱਲਦੇ ਹਾਂ ਆਪਣੇ। ਹਾਂਜੀ, ਤੇ ਆ ਤੁਹਾਨੂੰ ਦਿਖਾਵਾਂਗੇ ਵੀ ਬਾਈ ਨੇ, ਹਾਂ ਬਾਈ ਤੁਸੀਂ ਕਈ ਨਹੀਂ ਯਕੀਨ ਕਰਦੇ, ਅਗਲਾ ਕਹਿੰਦਾ ਵੀ ਮਾੜਾ ਮੋਟਾ ਦਿਖਦਾ ਹੋਊਗਾ, ਪਰ ਬਾਈ ਨੂੰ ਮੇਰੇ ਖਿਆਲ 'ਚ ਵੀ ਬਿਲਕੁਲ ਨਹੀਂ ਦਿਖਦਾ ਜੀ। ਤੇ ਆ ਤੁਹਾਡੇ ਸਾਹਮਣੇ ਆ ਵੀ ਬਿਨਾਂ ਕਿਸੇ ਸਹਾਰੇ ਤੋਂ ਬਾਈ ਆਪਣੇ ਘਰੇ ਜਾਊਗਾ ਜੀ। ਬਾਕੀ ਪਿੰਡ ਦੀਆਂ ਗਲੀਆਂ ਬਾਈ ਨੂੰ ਇੱਕ ਇੱਕ ਪਿੰਡ ਦੀ ਗਲੀ ਯਾਦ ਹੈ ਜੀ। ਠੀਕ ਹੈ ਜੀ। ਤੇ ਬਾਕੀ ਆਪਾਂ ਘਰੇ ਜਾ ਕੇ ਬਾਈ ਦੇ ਪਰਿਵਾਰ ਦੇ ਨਾਲ ਜ਼ਰੂਰ ਗੱਲ ਕਰਾਂਗੇ। ਸੀਗਾ ਬਾਈ, ਕੀ ਹਾਲ ਹੈ ਜੀ? ਬਹਿ ਜਾ ਬਈ ਚੰਦ। ਹਾਂਜੀ ਦੋਸਤੋ, ਮੈਂ ਆਪਣੇ ਬਾਈ ਨੂੰ ਕਹੂੰਗਾ ਰਵਿੰਦਰ ਨੂੰ ਵੀ ਥੋੜ੍ਹੀ ਜਿਹੀ ਘਰ ਦੀ ਵੀਡੀਓ ਦਿਖਾ ਦੇ ਆਪਣੇ ਦਰਸ਼ਕਾਂ ਨੂੰ, ਕਿਉਂਕਿ ਨਹੀਂ ਅਗਲਾ ਕਹਿੰਦਾ ਵੀ ਖਣੀ ਜਾਣ ਬੁੱਝ ਕੇ ਵੀਡੀਓ ਪਾਈ ਆ, ਖਣੀ ਇਹਨਾਂ ਨੂੰ ਕੋਈ ਲਾਲਚ ਹੋਣਾ। ਵੀਰੇ ਸਾਨੂੰ ਕੋਈ ਇਹਦੇ ਪ੍ਰਤੀ ਲਾਲਚ ਨਹੀਂ ਗਾ, ਸਾਨੂੰ ਚਲੋ ਆਏਂ ਆ ਵੀ ਸਾਡੀ ਵੀਡੀਓ ਦੇ ਜ਼ਰੀਏ ਵੀ ਕਿਸੇ ਦਾ ਭਲਾ ਹੋ ਸਕੇ। ਤੇ ਬਾਈ ਚੰਦ ਦੇ ਭਰਾ ਦੇ ਨਾਲ ਅਸੀਂ ਮੁਲਾਕਾਤ ਕਰਾਉਣੇ ਆ ਤੇ ਉਹਨਾਂ ਨੂੰ ਪੁੱਛਦੇ ਆ ਵੀ ਕਿਵੇਂ ਘਰ ਦਾ ਗੁਜ਼ਾਰਾ ਹੁੰਦਾ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਸਾਨੂੰ ਬਾਈ ਇਹ ਦੱਸੋ ਵੀ ਚਲੋ ਤੁਸੀਂ ਸ਼ੁਰੂ ਤੋਂ ਚੰਦ ਬਾਈ ਨੂੰ 10 ਕੁ ਸਾਲ ਦੇ ਸੀਗੇ ਜਦੋਂ ਦਿਸਣੋਂ ਹਟ ਗਿਆ ਸੀਗਾ ਜੀ, ਤੇ ਤੁਹਾਨੂੰ ਨਹੀਂ ਇਹ ਲੱਗਦਾ ਵੀ ਮੇਰੇ ਭਰਾ ਨੂੰ ਦਿਸਣ ਲੱਗੇ ਦੁਬਾਰਾ?
ਦਿੱਤਾ ਸੀ ਪਹਿਲਾਂ ਥੋੜ੍ਹਾ ਥੋੜ੍ਹਾ।
ਅੱਛਾ ਜੀ।
10-12 ਸਾਲ ਤੋਂ ਬਾਅਦ ਮੁੜ ਕੇ ਦਿਸਣੋਂ ਹਟ ਗਿਆ ਜੀ।
ਠੀਕ ਹੈ ਜੀ। ਤੇ ਇਲਾਜ ਨਹੀਂ ਕਰਾਇਆ ਤੁਸੀਂ ਕਿਤੇ?
ਇਲਾਜ ਬਹੁਤ ਭੱਜੇ, ਕੋਈ ਹੱਲ ਨਹੀਂ ਹੋਇਆ।
ਹੱਲ ਨਹੀਂ ਹੋਇਆ ਜੀ। ਠੀਕ ਹੈ ਜੀ। ਤੇ ਹੁਣ ਸਾਰੇ ਘਰ ਦੀ ਜ਼ਿੰਮੇਵਾਰੀ ਵੀ ਤੁਹਾਡੇ ਤੇ ਹੀ ਹੈ?
ਹਾਂਜੀ ਹਾਂਜੀ।
ਠੀਕ ਹੈ ਜੀ।
ਬਸ ਟਾਈਮ ਪਾਸ ਮਸਾਂ ਹੀ ਹੁੰਦਾ ਹੈ ਯਾਨੀ ਕਿ।
ਠੀਕ ਹੈ ਜੀ।
ਥੋੜ੍ਹੀ ਘਣੀ ਖੇਤੀਬਾੜੀ ਕਰਦੇ ਹਾਂ ਮਾੜੀ।
ਠੀਕ ਹੈ ਜੀ।
ਆਪਦਾ ਟਾਈਮ ਪਾਸ ਮਸਾਂ ਹੀ ਹੁੰਦਾ।
ਹਾਂਜੀ ਦੋਸਤੋ, ਬਾਈ ਚੰਦ ਨੂੰ ਫੋਨ ਵੀ ਬਾਈ ਵਰਤਦਾ ਤੇ ਬਾਈ ਤੁਹਾਡੇ ਕੋਲੇ ਫੋਨ ਵਰਤਦਿਆਂ ਨੂੰ ਤੁਹਾਨੂੰ ਕਿੰਨਾ ਕੁ ਚਿਰ ਹੋ ਗਿਆ ਜੀ?
ਮੈਨੂੰ ਹੋ ਗਏ ਜੀ 14 ਸਾਲ।
ਅੱਛਾ ਜੀ। ਤੇ ਵੀ ਤੁਸੀਂ ਫੋਨ ਚੱਕ ਲੈਂਦੇ ਹੋ, ਚੱਕਣ ਦਾ ਪਤਾ ਲਾ ਵੀ ਲੈਂਦੇ ਹੋ ਫੋਨ?
ਨਹੀਂ, ਲਾਈਦਾ ਤਾਂ ਘੱਟ ਆ, ਲਵਾਈਦਾ ਤਾਂ ਤੇਰੇ ਵਰਗੇ ਤੋਂ ਕਿਤੇ ਲਾ ਲਈਦਾ, ਆਇਆ ਵਾ ਨੰਬਰ ਕਈ ਵਾਰੀ ਲੱਗ ਵੀ ਜਾਂਦਾ।
ਹਾਂਜੀ ਹਾਂਜੀ।
ਤੇ ਨਹੀਂ, ਖਾਸ ਕਰਕੇ ਤਾਂ ਨੰਬਰ ਆਇਆ ਸੁਣ ਲਈਦਾ।
ਸੁਣ ਲਈਦਾ ਜੀ। ਠੀਕ ਹੈ ਜੀ। ਤੇ ਬਾਈ ਜੀ ਨੇ ਵੀ ਫੋਨ ਰੱਖਿਆ ਹੋਇਆ। ਚਲੋ ਕਈ ਹੁੰਦਾ ਵੀ ਅਗਲਾ ਨਹੀਂ ਅੱਖਾਂ ਤੋਂ ਵਿਚਾਰੇ ਨੂੰ ਦਿਸਦਾ, ਪਰ ਬਾਈ ਜਿੰਨੀ ਕੁ ਜੋਗਾ ਵਿਚਾਰਾ ਆਪਦੀ ਮਿਹਨਤ ਕਰਦਾ, ਤੁਰਿਆ ਫਿਰਦਾ ਪਿੰਡ ਦੇ ਵਿੱਚ, ਆਪਦਾ ਟਾਈਮ ਪਾਸ ਕਰਦਾ ਜੀ। ਚੱਲ ਬਾਈ ਆਜਾ ਫਿਰ ਆਪਾਂ ਪਿੰਡ ਦਾ ਗੇੜਾ ਲਾ ਕੇ ਆਉਣੇ ਆ। ਹੁਣ ਬਾਈ ਚੰਦ ਫਿਰ ਕਿਹੜੇ ਪਾਸੇ ਜਾਣਾ?
ਹੁਣ ਵੇਖ ਲਓ ਜਿੱਧਰ ਨੂੰ ਜਾਣਾ ਤੁਸੀਂ।
ਅੱਛਾ ਜੀ। ਨਹੀਂ ਨਹੀਂ, ਤੁਸੀਂ ਚਲੋ ਡੇਰੇ ਜਾਣਾ ਕਿ ਕਿੱਧਰ ਜਾਣਾ ਕਰਾਂ?
ਡੇਰੇ ਨੂੰ ਹੀ ਜਾਣਾ ਸੀ।
ਆਹ ਸਾਡੇ ਪਿੰਡ ਦੀ ਸੱਥ ਹੈ ਜੀ।
ਚੰਦ ਆ ਤੈਨੂੰ ਰਵਿੰਦਰ ਸਾਦਾ।
ਆ ਕੌਣ ਆ ਚੰਦ ਭਲਾ?
ਸੁਰੇਸ਼।
ਲੈ ਆ ਤੇਰੇ।
ਸੁਰੇਸ਼ ਕਿਹੜਾ ਏ?
ਚੱਕੀ ਵਾਲਾ।
ਲੈ।
ਸਾਰਾ ਜਾਣਦਾ ਯਾਰ ਹੈ।
ਲੈ ਜਾਣਦਾ ਤਾਂ ਤੈਨੂੰ ਪਛਾਣ ਦੂ ਕੌਣ ਹੈ?
ਠੀਕ ਆ।
ਹੈ ਚੰਦ?
ਠੀਕ ਆ।
ਇਹ ਕੌਣ ਆ ਚੰਦ?
ਮੇਰਾ।
ਮੂਰਾ। ਠੀਕ ਹੈ ਜੀ, ਠੀਕ ਹੈ।
ਉਹ ਆਵਾਜ਼ ਵੀ ਨਾ ਮਾਰੀ ਆ, ਆਵਾਜ਼ ਮਾਰ ਲੱਗਣਾ।
ਠੀਕ ਹੈ ਗਿੱਲਾ, ਠੀਕ ਹੈ, ਵਧੀਆ।
ਇਹ ਵੇਖੋ ਬਈ ਸਾਰਿਆਂ ਨੂੰ ਜਾਣਦਾ। ਗਿੱਲਾ ਤੂੰ ਵੀ ਬੋਲੀ। ਗਿੱਲ ਨੂੰ
ਠੀਕ ਹੈ ਮਾਪੇ।
ਸਾਰਿਆਂ ਨੂੰ ਜਾਣਦਾ ਜੀ। ਠੀਕ ਹੈ।
ਜਾਨ ਛੱਡ ਕੇ ਯਾਰ ਆਇਆ ਪੰਡਤ ਜੀ।
ਠੀਕ ਹੈ ਜੀ। ਇਹ ਸਾਡੇ ਡੇਰੇ ਦੀ ਸੱਥ ਹੈ ਜੀ।
ਅੱਛਾ, ਕੋਈ ਕਰ ਰਿਹਾ ਹੈ ਕਾਰਵਾਈ?
ਇਹ ਬਾਬੇ ਸ਼ੈਦੂ ਸ਼ਾਹ ਜੀ ਦਾ ਡੇਰਾ ਸਾਡੇ, ਜਿੱਥੇ ਕੁੱਕੜ ਚੜ੍ਹਦੇ ਆ ਜੀ।
ਉਹ ਛਾਤਾ ਚੱਕਣ ਗਿਆ ਸੀ।
ਠੀਕ ਹੈ ਜੀ। ਤੇ ਬਾਕੀ ਆ ਸੱਥ ਆ ਸਾਡੇ ਕੰਮੇ ਵਾਲੇ ਪਿੰਡ ਦੀ। ਠੀਕ ਹੈ ਜੀ। ਇਹ ਬਾਈ ਹਰੇਕ ਨੂੰ ਜਾਣਦਾ, ਪਿੰਡ ਦੀ ਗਲੀ ਗਲੀ ਤੱਕ ਬਾਈ ਜਾਂਦਾ।
ਪਿੰਡ ਦੀ ਗਲੀ ਗਲੀ, ਪਿੰਡ ਦੇ ਹਰ ਇੱਕ ਨੂੰ ਆਵਾਜ਼ ਤੋਂ ਪਛਾਣਦਾ।
ਠੀਕ ਹੈ ਜੀ, ਠੀਕ ਹੈ ਜੀ।
ਥੋੜਾ ਇਹਨੂੰ ਹਲ ਪੁੱਛ।
ਚੰਦ ਨੂੰ ਚੰਦਾ ਕਿਵੇਂ ਆ? ਠੀਕ ਆ ਸੰਧੂ ਸਾਹਿਬ।
ਲੈ ਵੀ ਸੰਧੂ ਸਾਹਿਬ ਨੂੰ ਵੀ ਜਾਣਦਾ ਬਾਈ ਹੈ। ਠੀਕ ਹੈ ਜੀ। ਵੀ ਪਿੰਡ ਦੇ ਹਰੇਕ ਬੰਦੇ ਨੂੰ ਜਾਣਦਾ ਬਾਈ।
ਆ ਲਓ ਜੀ।
ਠੀਕ ਹੈ ਜੀ। ਇਹ ਬਾਈ ਸਾਡੇ ਬਾਬੇ ਸ਼ੈਦੂ ਸ਼ਾਹ ਜੀ ਦਾ ਡੇਰਾ ਹੈ ਤੇ ਬਾਈ ਨਿੱਤ ਇੱਥੇ ਮੱਥਾ ਟੇਕਣ ਜਾਂਦਾ ਜੀ। ਤੁਹਾਨੂੰ ਦਿਖਾਉਣੇ ਆ, ਕਿਸੇ ਦਾ ਬਾਈ ਸਹਾਰਾ ਨਹੀਂ ਲੈਂਦਾ ਜੀ। ਆਹ ਦੇਖੋ, ਪਿੰਡ ਕੰਮੇਣਾ ਤੇ ਬਾਬੇ ਸ਼ੈਦੂ ਸ਼ਾਹ ਜੀ ਦਾ ਡੇਰਾ ਤੇ ਬਾਈ ਡੇਲੀ ਇੱਥੇ ਮੱਥਾ ਟੇਕਣ ਆਉਂਦਾ ਜੀ। ਆਹ ਦੇਖੋ ਜੀ, ਬਾਹਰ ਬੰਦ ਆ ਅੱਜ ਬਾਈ ਚੰਦ।
ਇੱਥੇ ਦੇਖ ਲੈਂਦੇ ਆਪਾਂ ਮੱਥਾ।
ਠੀਕ ਹੈ ਜੀ।
ਆ ਇੱਥੋਂ ਫੋਟੋ ਕਮਾਂ ਦੀ ਤੇ ਵੀ ਲੈ ਲਾ, ਜੇ ਅੰਦਰ ਦੀ ਲੈਣੀ ਤਾਂ ਆਪਾਂ ਖੋਲ ਲੈਂਦੇ ਹਾਂ ਸਵਾਰ ਕੇ।
ਡੇਰੇ ਦੀ ਆਪਾਂ ਚਾਬੀ ਹੋਊਗੀ ਕਿਸੇ ਕੋਲੇ?
ਇਹਨੇ ਚਾਬੀ ਨਹੀਂ, ਉੱਧਰੋਂ ਖੁੱਲਦਾ, ਉੱਧਰੋਂ ਆਣ।
ਆ ਵੇਖ ਲਾ ਬਾਈ, ਆ ਲੋ ਜੀ, ਬਾਈ ਨੂੰ ਪਤਾ ਵੀ ਸਾਡੇ ਡੇਰੇ ਦੀ ਚਾਬੀ ਕਿੱਥੇ ਪਈ ਆ। ਚੱਲਦੇ ਆ ਬਾਈ ਦੇ ਮਗਰ ਮਗਰ ਚੰਦ ਦੇ, ਕਿਉਂਕਿ ਇਹ ਸੁਬਾਹ ਸ਼ਾਮ ਬਾਈ ਇੱਥੇ ਸਾਡੇ ਡੇਰੇ ਦੇ ਵਿੱਚ ਮੱਥਾ ਟੇਕਣ ਆਉਂਦਾ ਜੀ। ਆਹ ਵੇਖੋ ਜੀ, ਇਹ ਮੈਨੂੰ ਵੀ ਨਹੀਂ ਪਤਾ ਸੀਗਾ ਵੀ ਇਧਰਲੇ ਪਾਸੋਂ ਗੇਟ ਖੁੱਲਾ ਹੁੰਦਾ ਜੀ। ਤੇ ਬਾਈ ਚੰਦ ਨੇ ਦੇਖੋ। ਠੀਕ ਹੈ ਜੀ। ਲਓ ਜੀ, ਸਾਡੇ ਪਿੰਡ ਦੇ ਡੇਰੇ ਜੀ ਦੇ ਦਰਸ਼ਨ ਕਰਾਉਣੇ ਆ ਤੁਹਾਡੇ ਜੀ। ਲਓ ਜੀ, ਸਾਰਾ ਪਤਾ ਵੇਖੋ ਸ਼ਾਹ ਦਾ ਬਾਈ ਨੂੰ ਸਾਰਾ A to Z ਪਤਾ। ਜਿਵੇਂ ਬੰਦਾ ਕੋਈ ਅੱਖਾਂ ਦਿਸਣ ਵਾਲੇ ਬੰਦੇ ਨੂੰ ਵੀ ਦਿਸ ਜਾਂਦਾ ਜੀ। ਲਓ ਜੀ,
ਜੈ ਪੰਜਾਬੀ
ਵਾਹ ਬਈ ਚੰਦ ਸਿਆਂ, ਵਾਕਈ ਠੀਕ ਹੈ। ਤੇ ਆਪਣੇ ਜਿਹੜਾ ਸੇਵਾਦਾਰ ਨੂੰ ਵੀ ਮਿਲਣਾ ਫਿਰ ਆਪਾਂ।
ਹਾਂਜੀ, ਉਹਦੇ ਕੋਲ ਵੀ ਚੱਲ ਵੜਦੇ ਗਾਂਹ।
ਆਜੋ ਆਜੋ ਬਾਹਰ। ਹਾਂਜੀ।
ਗਾਂਹ ਹੋਊਗਾ।
ਠੀਕ ਹੈ ਜੀ।
ਤੇ ਚੱਲਦੇ ਆ ਗਾਂਹ।
ਠੀਕ ਹੈ ਜੀ।
ਨਹੀਂ ਨਹੀਂ, ਬੰਦ ਨਹੀਂ ਕੀਤਾ, ਬਾਹਰ ਭੇੜ ਦਾ ਕਰਨਾ ਤਾਂ ਕਰ ਦਿੰਦਾ।
ਕੋਈ ਨਹੀਂ, ਕੋਈ ਨਹੀਂ, ਕਰਤਾ ਜੀ ਬਾਹਰ ਭੇਜਤਾ। ਲਓ ਜੀ।
ਹਾਂ ਖਾਲਸਾ ਜੀ, ਸਤਿ ਸ੍ਰੀ ਅਕਾਲ। ਕਿਵੇਂ ਆ? ਚਲੋ ਵਧੀਆ ਹੀ ਆ। ਪਹਿਲਾਂ ਮੈਂ ਕਰਨ ਨੂੰ ਤਾਂ ਲੱਗਾ ਹੀ।
ਖਾਲਸਾ ਜੀ। ਇਹ ਫਿਰ ਦੱਸੋ ਜੀ ਆਪਣਾ ਚੰਦ ਜੀ ਡੇਲੀ ਆਉਂਦੇ ਤੁਹਾਡੇ ਕੋਲੇ ਜੀ?
ਹਾਂ ਹਾਂ, ਡੇਲੀ।
ਠੀਕ ਹੈ ਜੀ, ਵੀ ਚੰਗੀ ਤਰ੍ਹਾਂ ਜਾਣਦੇ ਪਛਾਣਦੇ ਤੁਹਾਨੂੰ ਹੈ।
ਹਾਂ, ਤੇ ਤੁਸੀਂ ਵੀ ਜਾਣਦੇ ਹੋ, ਤੂੰ ਸਾਹਿਬ ਦਾ ਮੁੰਡਾ।
ਹਾਂਜੀ ਹਾਂਜੀ, ਮੈਂ ਤਾਂ ਜਾਣਦਾ ਵੀ ਇਹ ਚਲੋ ਵਿਚਾਰੇ ਨੂੰ।
ਇਹ ਤਾਂ ਬਚਪਨ ਤੋਂ ਹੀ ਅਸੀਂ ਇਕੱਠੇ ਰਹੇ ਆ।
ਠੀਕ ਹੈ ਜੀ, ਬਚਪਨ ਦੀ ਗੱਲ ਸੁਣਾ ਰਹੇ ਹੋ ਫਿਰ ਚੰਦ ਦੀ ਕੋਈ ਵਿਚਾਰੇ ਦੀ।
ਆ ਜਾ, ਬਹਿ ਜਾ।
ਬਹਿ ਜਾਂਦੇ ਆ।
ਚਾਹ ਚੂਹ ਪੀਣੀ ਆ?
ਨਾ ਨਾ, ਚਾਹ ਚੂਹ ਨਹੀਂ ਪੀ ਕੇ ਚਾਵਾਂ ਚੂਹਾਂ।
ਲੈ ਪ੍ਰਸ਼ਾਦ ਲਓ ਜੀ।
ਲਿਆਓ ਜੀ। ਜੈ।
ਲਓ ਜੀ।
ਲਿਓ ਜੀ।
ਸਾਡੀ ਬਚਪਨ ਤੋਂ ਯਾਰੀ ਆ ਚੰਦ ਨਾਲ।
ਅੱਛਾ ਜੀ।
ਹਾਂ, ਉਦੋਂ।
ਠੀਕ ਹੈ ਜੀ। ਤੇ ਕਿੰਨਾ ਕੁ ਦੁੱਖ ਲੱਗਿਆ ਫਿਰ ਬਾਈ ਜਦੋਂ ਬਾਈ ਨੂੰ ਦਿਸਣੋਂ ਹਟ ਗਿਆ?
ਉਦੋਂ ਇਹ ਪਹਿਲਾਂ ਤਾਂ ਦੀਂਦਾ ਸੀਗਾ ਥੋੜਾ ਬਹੁਤ।
ਪਹਿਲਾਂ ਦੀਂਦਾ ਸੀ ਬਾਈ ਜਦੋਂ 10 ਕੁ ਸਾਲਾਂ ਦਾ ਸੀ, ਹਨਾ ਜੀ, 10 12 ਸਾਲਾਂ ਦਾ।
ਹਾਂ ਹਾਂ ਹਾਂ, ਉਦੋਂ ਦੀਂਦਾ ਸੀ, ਉਦੋਂ ਬਾਅਦ ਬਸ ਪਰਮਾਤਮਾ ਨੇ
ਠੀਕ। ਉਹ ਪਰਮਾਤਮਾ ਦੇ ਰੰਗ ਹੈ ਜੀ। ਹਾਂਜੀ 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 ਹਾਂਜੀ।
ਜੋ ਕਰ ਰਿਹਾ ਸਹੀ ਕਰ ਰਿਹਾ ਉਹ।
ਹਾਂਜੀ ਹਾਂਜੀ ਹਾਂਜੀ। ਚਲੋ ਪਰਮਾਤਮਾ ਦਾ ਜੋ ਕਰਨਾ ਉਹਨੇ ਸਹੀ ਕਰਨਾ ਜੀ।
ਉਹਨੇ ਆਪਦੇ ਜਾਣੇ, ਆਪਾਂ ਗਲਤ ਕਿਵੇਂ, ਉਹ ਸਹੀ ਕਰਦਾ ਜੋ ਕਰਦਾ।
ਹਾਂਜੀ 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 ਹਾਂਜੀ।
ਉਹਨੇ ਆਪਦੀ ਕਿਤਾਬ ਵੇਖਣੀ, ਆਪਣੀ ਨਹੀਂ ਵੇਖਣੀ।
ਹਾਂਜੀ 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 ਹਾਂਜੀ, ਇਹ ਤਾਂ ਹੈ ਜੀ।
ਕਈ ਕਹਿ ਦਿੰਦੇ ਆ ਯਾਰ ਜਵਾਕ ਹੋਇਆ ਮਰ ਗਿਆ।
ਹਾਂਜੀ ਹਾਂਜੀ।
ਉਹਨੇ ਕੀ ਪਤਾ ਗਾਂਹ ਤੇਰਾ ਨੁਕਸਾਨ ਕੀ ਕਰਨਾ ਸੀਗਾ।
ਇਹ ਤਾਂ ਹੈ ਜੀ। ਹਾਂਜੀ, ਚਲੋ ਵਿਚਾਰਾ ਤੁਰਿਆ ਫਿਰਦਾ।
ਉਹ ਹਾਂ, ਬਸ ਇੰਨਾ ਵੀ ਵਾਹਿਗੁਰੂ ਦੀ ਕਿਰਪਾ, ਸਾਰੇ ਗੇੜਾ ਗੂੜਾ ਕੱਢਿਆ ਹੁੰਦਾ ਸਭ ਦਿਸਣ ਵਾਲਾ ਹਾਲ ਹੀ ਆ।
ਹਾਂਜੀ ਹਾਂਜੀ। ਸਾਰੇ ਗੇੜਾ।
ਮਹਾਰਾਜ ਦੀ ਕਿਰਪਾ ਕੀਤੀ
ਹਾਂਜੀ ਹਾਂਜੀ। ਹੁਣ ਮੈਨੂੰ ਨਹੀਂ ਪਤਾ ਸੀਗਾ ਵੀ ਉਹ ਪਰਲਾ ਗੇਟ ਬੰਦ ਸੀ ਡੇਰੇ ਦਾ, ਤੇ ਮੈਂ ਕਿਹਾ ਯਾਰ ਅੱਜ ਬੰਦ ਆ ਡੇਰਾ।
ਉਹ ਬੰਦ ਨਹੀਂ।
ਤੇ ਇਹਨੇ ਚੰਦ ਨੇ ਦੱਸਿਆ ਮੈਨੂੰ, ਕਹਿੰਦਾ ਬਾਈ, ਕਹਿੰਦਾ ਨਹੀਂ ਪਰਲਾ ਬਾਰ ਖੁੱਲਾ ਹੁੰਦਾ ਕਹਿੰਦਾ।
ਹਾਂ, ਇਹ 10:30 ਵਜੇ ਮੈਂ ਬੰਦ ਕਰ ਦਿੰਦਾ ਹੁੰਦਾ, ਕਿਉਂਕਿ ਮਤਲਬ ਕਿ ਇੱਧਰ ਹੀ ਰਹਿ ਜਾਈਦਾ, ਉਧਰ ਫਿਰ ਕੁੱਤੇ ਵੜ ਵੜ ਕੇ ਬਹਿ ਜਾਂਦੇ ਆ, ਤਾਂ ਬੰਦ ਕਰ ਦਿੰਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਚਲੋ, ਤੇ ਆਪਣੇ ਡੇਰੇ ਬਾਰੇ ਬਾਬੇ ਸ਼ਹੀਦੂ ਸ਼ਾਹ ਦੇ ਵੀ ਬਾਰੇ ਦੱਸ ਦਿਓ ਵੀ ਇਹਦੇ ਕੁੱਤੀਆਂ ਬਿੱਲੇ, ਬਿੱਲੀਆਂ ਬੁੱਲੀਆਂ, ਕੁੱਤੇ ਤੇ ਕੁੱਕੜ ਇਕੱਠੇ ਰਹਿੰਦੇ ਜੀ।
ਬਸ।
ਠੀਕ ਹੈ ਜੀ। ਚਲੋ
ਗਾਂ, ਬਿੱਲੇ ਸਭ, ਬਿੱਲੀਆਂ, ਕੁੱਕੜ, ਕੁੱਤੇ ਸਭ ਦੁੱਧ ਪੀਂਦੇ ਇੱਕੇ ਥਾਂ ਤੇ।
ਇੱਕੇ ਥਾਂ ਤੇ ਦੁੱਧ ਪੀਂਦੇ ਆ ਜੀ, ਹਨਾ ਜੀ?
ਬਾਬੇ ਦੀ ਰਹਿਮਤ ਆ, ਇੱਕੇ ਥਾਂ ਤੇ ਦੁੱਧ ਪੀਣਾ, ਇੱਕੇ ਥਾਂ ਤੇ ਖਾਣਾ ਪੀਣਾ।
ਠੀਕ ਹੈ ਜੀ। ਆਹ ਦੇਖੋ ਜੀ।
ਕਿਰਪਾ ਬਾਬੇ ਦੀ।
ਹਾਂਜੀ, ਬਾਬੇ ਦੀ ਕਿਰਪਾ ਇੱਥੇ। ਤੇ ਬਾਕੀ ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਆਪਣੇ ਡੇਰੇ ਦੀ ਵੀਡੀਓ ਜ਼ਰੂਰ ਬਣਾ ਕੇ ਦਿਖਾਵਾਂਗੇ। ਧੰਨਵਾਦ ਜੀ।
ਗਲਾਸ ਇੱਕ ਝੋਲੇ 'ਚ ਪਾ ਕੇ ਫੜਾ ਤੇ ਇਹਨਾਂ ਨੇ ਵੇਖਿਆ ਨੇ ਇਹ ਜਿਹੜੀ ਰਾਹ 'ਚ ਬੰਦੇ ਨੇ ਕਿੱਥੇ ਆ ਕੇ ਵੇਖਿਆ ਬਲਦੇਵ ਨੇ ਉਹ ਜੀ ਟਰੈਕਟਰ ਟੰਗਤਾ। ਜੋ ਵੇਖਿਆ ਨੇ ਖੋਲ ਕੇ ਭਾਈ ਦਾ ਦਾਰੂ ਵਾਲੇ ਦਾ ਰਾਹਦਾਰੀ ਵੀ ਦੇ ਦਿੱਤੀ ਆਪਾਂ ਨੂੰ। ਰਾਹ 'ਚ ਬਲਦੇਵ ਅੱਗੇ ਫੇਰ ਪੀਣ ਲੱਗ ਪਏ, ਉੱਥੋਂ ਪੀਂਦੇ ਆ। ਰਾਹ 'ਚ ਫੇਰ ਇਹਨੇ ਪੀ ਗਏ।
ਆ ਫੜੀ ਫਿਰ ਮੈਂ ਖਾਤਾ ਜਿਹਾ ਲਾ ਲਿਆ ਜਾਂਦਾ ਘਰੇ ਪੁੱਛ ਕੇ। ਬਾਈ ਜਾਂਦੇ ਫਿਰ ਐ ਨਹੀਂ ਲੱਗਦਾ ਨਾਲ ਛੱਪੜਾਂ ਦੇ ਛੱਪੜ ਛੁੱਪੜ ਚ ਡਿੱਗਣ ਦਾ ਡਰ ਨਹੀਂ ਲੱਗਦਾ?
ਨਾ ਨਾ, ਕੋਈ ਡਰ ਨਹੀਂ। ਹੁਣ ਤਾਂ ਉਹ ਛੱਪੜ ਨੂੰ ਹੀ ਦੂਰ ਕਰਤਾ, ਅੱਗੇ ਤਾਂ ਜਮਾਂ ਨਾਲ ਹੁੰਦਾ ਸੀ।
ਅੱਗੇ ਤਾਂ ਜਮਾਂ ਨਾਲ ਹੁੰਦਾ ਸੀ, ਹੁਣ ਤਾਂ ਆਪਣਾ ਦੂਰ ਕਰਤਾ ਨਾ ਜੀ। ਠੀਕ ਹੈ ਜੀ।
ਅੱਗੇ ਤਾਂ ਆਹ ਸੜਕ ਦੇ ਨਾਲ ਹੁੰਦਾ ਸੀ, ਸੜਕ ਵੀ ਆ ਹੁਣ ਬਣਾਈ ਹੈ ਥੋੜੇ ਚਿਰ ਦੀ, 15-20 ਸਾਲਾਂ ਦੀ, ਦਸਾਂ ਦੀ।
ਹਾਂਜੀ ਹਾਂਜੀ, ਪਹਿਲਾਂ ਤਾਂ ਦੋ ਤੋਂ ਵੀ ਛੱਪੜ ਸਾਡੇ ਪਿੰਡ ਦਾ ਜਮਾਂ ਨਾਲ ਹੁੰਦਾ ਸੀ, ਹੁਣ ਮਿੱਟੀ ਮੁੱਟੀ ਪਾ ਦੀ, ਗਰਿੱਲਾਂ ਜਿਹੀਆਂ ਲਾ ਤੀਆਂ, ਤੇ ਪਹਿਲਾਂ ਤਾਂ ਜਮਾਂ ਹੀ ਨਾਲ ਹੁੰਦਾ ਸੀ ਛੱਪੜ। ਇੱਧਰਲੇ ਪਾਸੇ ਸਾਡੇ ਬਾਬੇ ਸ਼ੈਦੂ ਸ਼ਾਹ ਦੀ ਦਾ ਡੇਰਾ ਜੀ। ਠੀਕ ਹੈ ਜੀ। ਚਲੋ ਬਾਈ ਦੇ ਨਾਲ ਚੱਲਦੇ ਆ, ਬਾਈ ਦੇ ਘਰੇ ਚੱਲਦੇ ਆ, ਤੇ ਬਾਈ ਦਾ ਅਕਾਊਂਟ ਨੰਬਰ ਤੁਹਾਨੂੰ ਮੈਂ ਜ਼ਰੂਰ ਵੀਡੀਓ ਦੇ ਵਿੱਚ ਬਾਈ ਦੇ ਘਰੇ ਚੱਲੇ ਵੀ ਬਾਈ ਕਹਿੰਦਾ ਕਾਪੀ ਘਰੇ ਪਈ ਹੈ ਖਾਤੇ ਦੀ, ਤੇ ਅਕਾਊਂਟ ਨੰਬਰ ਦੇਵਾਂਗੇ, ਬਾਈ ਦਾ ਨੰਬਰ ਵੀ ਦੇਵਾਂਗੇ। ਤੇ ਜੋ ਮੇਰਾ ਵੀਰ ਕੋਈ ਚਾਹਵਾਨ ਹੈ, ਸੇਵਾ ਜ਼ਰੂਰ ਕਰਿਓ।
ਮੋਹਣੀ ਵਸ਼ੀਕਰਨ ਕਰਵਾਓ, ਮਨ ਚਾਹਾ ਪਿਆਰ ਪਾਓ। ਪਰੇਸ਼ਾਨੀ ਜਿਵੇਂ ਪਤੀ ਪਤਨੀ 'ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਪਿਆਰ 'ਚ ਧੋਖਾ ਹੋਇਆ ਪਿਆਰ ਵਾਪਸ ਪਾਉਣਾ, ਕਰਜ਼ਾ ਮੁਕਤੀ, ਤਲਾਕ ਕੇਸ।
ਪਹਿਲਾਂ ਮੇਰਾ ਕਿਤੇ ਵੀ ਲਵ ਮੈਰਿਜ ਨੂੰ ਲੈ ਕੇ ਕੰਮ ਨਹੀਂ ਬਣ ਰਿਹਾ ਸੀ। ਫਿਰ ਮੈਨੂੰ ਕਿਸੇ ਨੇ ਇਸ ਬਾਰੇ ਦੱਸਿਆ, ਮੈਂ ਉਹਨਾਂ ਕੋਲ ਗਈ ਤੇ ਮੇਰਾ ਕੰਮ ਵੀ ਬਣਿਆ। ਉਸ ਤੋਂ ਪਹਿਲਾਂ ਮੈਂ ਬਹੁਤ ਬਾਬਿਆਂ ਕੋਲ ਧੱਕੇ ਖਾਏ, ਬਹੁਤ ਥਾਵਾਂ ਤੇ ਗਈ, ਪਰ ਮੇਰਾ ਕਿਤੇ ਵੀ ਕੋਈ ਕੰਮ ਨਹੀਂ ਬਣਿਆ। ਤਾਂ ਜੇਕਰ ਤੁਸੀਂ ਵੀ ਆਪਣਾ ਲਵ ਮੈਰਿਜ ਦਾ ਕੋਈ ਕੰਮ ਕਰਾਉਣਾ ਹੈ ਤਾਂ ਇਹਨਾਂ ਨੂੰ ਜ਼ਰੂਰ।